ਸਤਿ ਸ਼੍ਰੀ ਅਕਾਲ ਜੀ, ਮੈਂ ਵੈਦ ਮਲਕੀਤ ਜਵੰਦਾ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Jawanda ayurveda ਤੇ। ਅੱਜ ਤੁਸੀਂ ਦੇਖ ਰਹੇ ਹੋ ਜੀ ਬੁੱਕਸਾਂ, ਹਨਾ ਜੀ, ਇਹ ਆਯੁਰਵੇਦ ਦੀਆਂ ਬੁੱਕਸ ਨੇ ਪੰਜਾਬੀ ਦੀਆਂ, ਜਿਹਦੇ ਵਿੱਚ ਹਰ ਇੱਕ ਬਿਮਾਰੀ ਦਾ, ਸੈਕਸ਼ੂਅਲੀ ਵੀਕਨੈਸ ਆ, ਹਨਾ, ਤਾਂ ਸੁਪਨ ਦੋਸ਼, ਐਵੇਂ ਦੀਆਂ ਕਾਫੀ ਬਿਮਾਰੀਆਂ ਦੀ ਇਹਦੇ ਵਿੱਚ ਪੰਜ ਬੁੱਕਸ ਹੈਗੀਆਂ ਨੇ, ਗ੍ਰੰਥ ਕਹਿ ਲਓ, ਇਹਦੇ ਵਿੱਚ ਜਾਣਕਾਰੀ ਦਿੱਤੀ ਹੋਈ ਹੈ। ਵੀਰ ਦੇ ਕਮੈਂਟ ਆਇਆ ਸੀ, ਹੋਰ ਕਾਫੀ ਵੀਰ ਇਹ ਪੁੱਛਦੇ ਆ, PDF ਮੰਗਦੇ ਆ ਜਾਂ ਕਹਿੰਦੇ ਜੀ ਸਾਨੂੰ ਆਯੁਰਵੈਦਿਕ ਪੰਜਾਬੀ ਦੀਆਂ ਬੁੱਕਸ, ਕਿਤਾਬਾਂ, ਗ੍ਰੰਥਾਂ ਦੇ ਬਾਰੇ ਦੱਸੋ, ਅਸੀਂ ਕਿਹੜੀਆਂ ਲਈਏ ਜਿਹਦੇ ਵਿੱਚ ਤਾਂ ਸਾਨੂੰ ਜਾਣਕਾਰੀ ਮਿਲ ਸਕੇ, ਅਸੀਂ ਵੀ ਥੋੜ੍ਹਾ ਜਿਹਾ ਗਿਆਨ ਅਰਜਿਤ ਕਰ ਸਕੀਏ, ਸਾਨੂੰ ਵੀ ਇਹਦੇ ਬਾਰੇ ਨੌਲੇਜ ਮਿਲ ਸਕੇ ਵੀ ਕਿਹੜੀ ਜੜੀ ਬੂਟੀ ਕਿਵੇਂ ਕੰਮ ਕਰਦੀ ਹੈ, ਕਿਹੜਾ ਨੁਸਖਾ ਕੀ ਕੰਮ ਕਰਦਾ ਹੈ। ਅੱਜ ਤੁਹਾਨੂੰ ਇਹ ਪੰਜ ਕਿਤਾਬਾਂ ਬਾਰੇ ਜਾਣਕਾਰੀ ਦੇਵਾਂਗੇ, ਜਿਹੜੀਆਂ ਤੁਹਾਨੂੰ ਅੰਮ੍ਰਿਤਸਰ ਸਾਹਿਬ ਤੋਂ ਮਿਲ ਜਾਣਗੀਆਂ ਜੀ, ਮੇਨ ਬਾਜ਼ਾਰ ਦੇ ਵਿੱਚ ਹੀ ਮਿਲ ਜਾਂਦੀਆਂ ਹੁੰਦੀਆਂ ਨੇ ਇਹ। ਤੇ ਭਾਈ ਬੂਟਾ ਸਿੰਘ, ਪ੍ਰਤਾਪ ਸਿੰਘ, ਤਿੰਨ ਕਿਤਾਬਾਂ ਤੁਹਾਨੂੰ ਉਹਨਾਂ ਤੋਂ ਮਿਲ ਜਾਣਗੀਆਂ, ਠੀਕ ਹੈ ਜੀ। ਪਹਿਲੀ ਕਿਤਾਬ ਹੈਗੀ ਹੈ ਹਿਕਮਤ ਦਾ ਅਨਮੋਲ ਗ੍ਰੰਥ ਧਨੰਤਰ ਵੈਦ। ਜਿਹੜੀ ਕਿਤਾਬ ਹੈਗੀ ਹੈ ਬਹੁਤ ਸਸਤੀ ਤੁਹਾਨੂੰ ਇੱਥੋਂ ਮਿਲ ਜੇਗੀ, ਠੀਕ ਹੈ ਜੀ। ਭਾਈ ਬੂਟਾ ਸਿੰਘ, ਪ੍ਰਤਾਪ ਸਿੰਘ ਪੁਸਤਕਾਂ ਵਾਲੇ, ਘੰਟਾ ਚੌਂਕ, ਘੰਟਾ ਘਰ, ਅੰਮ੍ਰਿਤਸਰ, ਮੇਨ ਬਾਜ਼ਾਰ ਦੇ ਵਿੱਚ ਹੀ ਹੈ, ਜਿਹੜਾ ਸਾਹਮਣੇ ਆਪਣੇ ਦਰਬਾਰ ਸਾਹਿਬ ਦੇ ਪੈਂਦਾ, ਠੀਕ ਹੈ ਜੀ। ਤੇ ਦੂਜੀ ਜਿਹੜੀ ਕਿਤਾਬ ਹੈਗੀ ਹੈ ਜੀ, ਇਹ ਹੈਗੀ ਜੀ ਰਸ ਰਾਜ ਸ਼੍ਰੋਮਣੀ, ਇਹਨਾਂ ਦੇ ਫੋਟੋ ਲਗਾ ਤੇ, ਜਿਸ ਵਿੱਚ ਕੁਸ਼ਤੇ ਬਣਾਉਣ ਤੇ ਭਸਮਾਂ ਸ਼ੁੱਧ ਕਰਨ ਦੀ ਵਿਧੀ ਦਿੱਤੀ ਗਈ ਹੈ, ਠੀਕ ਹੈ ਜੀ। ਮਹੰਤ ਮੋਹਨ ਦਾਸ, ਇਹਨਾਂ ਜਿਹੜੀਆਂ ਲਿਖੀਆਂ ਗਈਆਂ ਨੇ, ਇਹ ਵੀ ਇਹਨਾਂ ਤੋਂ ਮਿਲ ਜੂਗੀ, ਠੀਕ ਹੈ ਜੀ, ਭਾਈ ਪ੍ਰਤਾਪ ਸਿੰਘ, ਬੂਟਾ ਸਿੰਘ ਹੋਣਾਂ ਤੋਂ। ਤੇ ਤੀਜੀ ਕਿਤਾਬ ਹੈਗੀ ਹੈ ਜਿਹੜੀ, ਇਹ ਹੈਗੀ ਹੈ ਹਿਮਾਲੇ ਬੂਟੀ ਪ੍ਰਕਾਸ਼, ਠੀਕ ਹੈ ਜੀ। ਇਹ ਵੀ ਭਾਈ ਬੂਟਾ ਸਿੰਘ, ਪ੍ਰਤਾਪ ਸਿੰਘ ਹੋਰਾਂ ਤੋਂ ਮਿਲ ਜੂ ਜੀ। ਇਹ ਚਾਰ ਜਿਹੜੇ ਵੈਦ ਸਾਹਿਬਾਨਾਂ ਦੀ ਲਿਖੀ ਹੋਈ ਹੈ, ਇਹਦੇ ਵਿੱਚ ਵੀ ਬਹੁਤ ਹਿਕਮਤ ਦਾ ਅਨਮੋਲ ਖਜ਼ਾਨਾ ਪਿਆ, ਬਹੁਤ ਅੱਛੀ ਇਹ ਕਿਤਾਬ ਹੈਗੀ ਹੈ ਜਿਹੜੀ। ਤੇ ਤੀਜੀ ਕਿਤਾਬ ਹੈਗੀ ਹੈ ਜਿਹੜੀ, ਇਹ ਹੈਗੀ ਹੈ ਚਾਰ ਫਕੀਰੋਂ ਕੀ ਚੌਂਕੜੀ, ਹਿਕਮਤ ਦਾ ਅਦਭੁਤ ਗ੍ਰੰਥ ਹੈਗਾ ਜੀ, ਨਿਹਾਲ ਸਿੰਘ ਜੀ ਵੈਦਰਾਜ ਕਾਸ਼ੀ ਵਾਲਿਆਂ ਨੇ ਲਿਖਿਆ ਹੋਇਆ ਹੈਗਾ ਇਹ। ਇਹ ਤੁਹਾਨੂੰ ਉਹਨਾਂ ਤੋਂ ਹੀ ਮਿਲ ਜੇਗਾ ਜਾਂ ਤੁਹਾਨੂੰ ਆਜ਼ਾਦ ਬੁੱਕ ਡਿਪੂ ਤੋਂ ਮਿਲ ਜੇਗਾ ਹਾਲ ਬਾਜ਼ਾਰ ਦੇ ਵਿੱਚ, ਠੀਕ ਹੈ ਜੀ। ਇਹ ਜਿਹੜੀ ਕਿਤਾਬ ਹੈਗੀ ਹੈ, ਠੀਕ ਹੈ, ਇਹਦੇ ਵਿੱਚ ਚਾਰ ਨਾਰਾਂ ਦੀ ਚੌਂਕੜੀ, ਚਾਰ ਫਕੀਰਾਂ ਦੀ ਚੌਂਕੜੀ, ਚਾਰ ਦੋਸਤਾਂ ਦੀ ਚੌਂਕੜੀ ਤੁਹਾਨੂੰ ਮਿਲੂਗੀ। ਇਹ ਕਾਫੀ ਚਾਰ ਫਕੀਰਾਂ ਦੀ, ਚਾਰ ਨਾਰਾਂ ਦੀ, ਚਾਰ ਦੋਸਤਾਂ ਦੀ, ਠੀਕ ਹੈ, ਚਾਰ ਮਰਦਾਂ ਦੀ ਚੌਂਕੜੀ। ਇਹ ਕਾਫੀ ਮਸ਼ਹੂਰ ਹੈ, ਸਾਰੀਆਂ ਕਿਤਾਬਾਂ ਹੀ ਵਧੀਆ ਨੇ। ਇਹਦੇ ਵਿੱਚ ਬਹੁਤ ਅੱਛੇ ਰਿਜ਼ਲਟ ਨੇ, ਬਹੁਤ ਅੱਛੇ ਨੁਸਖੇ ਲਿਖੇ ਹੋਏ ਨੇ, ਠੀਕ ਹੈ ਜੀ। ਇਹਨੂੰ ਤੁਸੀਂ ਸਟੱਡੀ ਕਰੋ। ਤੇ ਲਾਸਟ ਦੇ ਵਿੱਚ ਹੈਗੇ ਜੀ ਸੰਭੋਗ ਕਲਾ, ਠੀਕ ਹੈ ਜੀ, ਆਜ਼ਾਦ ਬੁੱਕ ਡਿਪੂ ਤੋਂ ਤੁਹਾਨੂੰ ਮਿਲ ਜੂਗਾ। ਇਹ ਛੋਟੀ ਜਿਹੀ ਕਿਤਾਬ ਹੈਗੀ ਹੈ, ਇਹਦੇ ਵਿੱਚ ਬਹੁਤ ਅੱਛੇ ਅੱਛੇ ਨੁਸਖੇ ਦੱਸੇ ਹੋਏ ਨੇ ਤੇ ਸੰਭੋਗ ਨੂੰ ਲੈ ਕੇ ਤੇ ਉਹਦੇ ਅੱਗੇ ਅੱਗੇ ਜਾਣਕਾਰੀ ਦਿੱਤੀ ਹੋਈ ਹੈ। ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਹੈਗੇ ਸੰਭੋਗ ਦੀ ਪੂਰੀ ਜਾਣਕਾਰੀ ਦਿੱਤੀ ਗਈ ਹੈ, ਕਿਵੇਂ ਕਰਨਾ ਹੈ, ਪੁੱਤਰ ਪ੍ਰਾਪਤੀ ਕਿਵੇਂ ਕਰਨੀ ਹੈ, ਹਨਾ, ਕਿਵੇਂ ਸੈਕਸ ਕਰਨਾ ਚਾਹੀਦਾ, ਪੂਰੀ ਇਹਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ। ਸੰਭੋਗ ਕਲਾ ਬਹੁਤ ਅੱਛੀ ਹੈ, ਸਸਤੀ ਕਿਤਾਬ ਹੈ, ਛੋਟੀ ਹੈ, ਪਰ ਬਹੁਤ ਅੱਛੇ ਕਿਤਾਬਾਂ ਨੇ ਇਹ। ਤੁਸੀਂ ਪੰਜੇ ਕਿਤਾਬਾਂ ਤੁਸੀਂ ਪੜ੍ਹ ਲਓ, ਠੀਕ ਹੈ ਜੀ। ਸੰਭੋਗ ਕਲਾ, ਚਾਰ ਫਕੀਰੋਂ ਕੀ ਚੌਕੜੀ, ਹਿਮਾਲਿਆ ਜੜੀ ਬੂਟੀ ਪ੍ਰਕਾਸ਼, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆ ਗਿਆ ਜੀ ਰਸਰਾਜ ਸ਼੍ਰੋਮਣੀ ਤੇ ਧਨੰਤਰ ਵੈਦ, ਠੀਕ ਹੈ ਜੀ, ਸਵਾਮੀ ਵਿਸ਼ਨ ਪ੍ਰਕਾਸ਼ ਜੀ ਵੈਦ ਵਿਸ਼ਾਰਦ, ਇਹਨਾਂ ਦਾ ਲਿਖਿਆ ਹੋਇਆ, ਠੀਕ ਹੈ। ਇਹ ਪੜ੍ਹ ਲਓ, ਬਹੁਤ ਅੱਛੇ ਤੁਹਾਨੂੰ ਇਹਨਾਂ ਦੇ ਜਿਹੜੇ ਹਨਾ ਦੇਖਣ ਨੂੰ ਮਿਲੇਗਾ। ਧੰਨਵਾਦ ਜੀ।